ਹੈਲੋ ਗਾਇਸ, ਹੋਰ ਕਿੱਦਾਂ ਸਾਰੇ ਠੀਕ ਠਾਕ ਹੋ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪਣੀ Reet Rehal, ਮੇਰਾ ਚੈਨਲ ਮੇਰੇ ਪਿੰਡ ਮੇਰੇ ਖੇਤ ਤੇ ਤੁਹਾਡਾ ਸਵਾਗਤ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਤੁਸੀਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ ਤੇ ਗਾਇਸ ਤੁਸੀਂ ਸਬਸਕ੍ਰਾਈਬ ਕਰਨਾ ਭੁੱਲ ਜਾਂਦੇ ਹੋ ਤੇ ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਲਵੋ ਜਰਾ ਬਣਾਈ ਕਰ
ਤੇ ਗਾਇਸ ਇੱਧਰ ਐਸ਼ਵੀਰ ਨੇ ਲਿੱਤੀ ਸੀ ਆਪਣੀ ਨਿਊ ਸਾਈਕਲ ਆਪਣੇ ਬਰਥਡੇ ਤੇ। ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਮੇਰੀ ਸਾਈਕਲ ਜ਼ਿਆਦਾ ਅੱਛੀ ਹੈ ਜਾਂ ਐਸ਼ਵੀਰ ਦੀ। ਤੇ ਗਾਇਸ ਇੱਧਰ ਮੰਮਾ ਕਰ ਰਹੇ ਨੇ ਸੂਟ ਇੰਟਰਲੌਕ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਤੁਹਾਨੂੰ ਦੱਸਦੇ ਹਾਂ, ਅਸੀਂ ਲਈ ਇੰਟਰਲੋਕ ਵਾਲੀ ਮਸ਼ੀਨ। ਇਹ ਆਪਾਂ ਨੇ ਲਈ ਜੀ ਮਹਿਕ ਕੰਪਨੀ ਦੀ। ਆਪਣੇ ਕੋਲ 6 ਮਹੀਨੇ ਹੋ ਗਏ ਇਹਨੂੰ ਲਈ ਨੂੰ। ਬਹੁਤ ਵਧੀਆ ਰਿਜ਼ਲਟ ਹੈ ਇਹਦਾ, ਬਹੁਤ ਵਧੀਆ ਚੱਲਦੀ ਹੈ, ਕੋਈ ਦਿੱਕਤ ਨਹੀਂ ਆਪਾਂ ਨੂੰ ਚਲਾਉਣ ਦੇ ਵਿੱਚ, ਵਧੀਆ ਜੀ ਇਹ। ਤੇ ਇੱਕ ਆਪਾਂ ਨੇ ਲਈ ਹੈ ਅੰਬਰੇਲਾ ਮਸ਼ੀਨ। ਫਿਰ ਆਪਣਾ ਸਿਲਾਈ ਦਾ ਕੰਮ ਤੀ, ਸਰਦਾ ਨਹੀਂ ਸੀ ਮਸ਼ੀਨਾਂ ਨਾਲ, ਫਿਰ ਆਪਾਂ ਨੂੰ ਇਹ ਦੋ ਨਵੀਆਂ ਲੈਣੀਆਂ ਪੈ ਗਈਆਂ।
ਮੰਮਾ ਮੇਰਾ ਟੌਪ ਸਟਿਚ ਕਰਤਾ?
ਹਾਂ, ਉਹ ਤਾਂ ਕਰਤਾ ਪਿਆ।
ਅੱਛਾ।
ਤੇ ਨੇੜੇ ਦਿਖਾ ਦੇ।
ਹਾਂਜੀ।
ਇੱਧਰੋਂ ਇਹ ਮਹਿਕ ਕੰਪਨੀ ਦੀ ਹੈ ਜੀ, ਬਹੁਤ ਵਧੀਆ ਚੱਲਦੀ ਹੈ, ਕੋਈ ਦਿੱਕਤ ਨਹੀਂ ਹੈਗੀ ਜੀ ਆਪਾਂ ਨੂੰ। ਜਿਵੇਂ ਮੈਂ ਕਦੇ ਚਲਾਈ ਨਹੀਂ ਸੀ, ਮੈਨੂੰ ਕੋਈ ਦਿੱਕਤ ਨਹੀਂ ਪਈ ਚਲਾਉਣ 'ਚ। ਪਹਿਲਾਂ ਆਪਾਂ ਇੰਟਰਲੋਕ ਸੂਟ ਕਰਾਉਂਦੇ ਹੁੰਦੇ ਸੀਗੇ, ਫਿਰ ਔਖਾ ਸੀਗਾ। ਕਈ ਵਾਰ ਆਪਾਂ ਨੂੰ ਰਾਤ ਨੂੰ ਸੂਟ ਤਿਆਰ ਕਰਕੇ ਦੇਣਾ ਪੈਂਦਾ, ਸ਼ਾਮ ਹੋ ਜਾਂਦੀ, ਫਿਰ ਕਰਾਉਣਾ ਜਾਣਾ ਔਖਾ ਲੱਗਦਾ ਸੀ। ਇਸ ਲਈ ਆਪਾਂ ਨੇ ਫਿਰ ਆਪਦੀ ਉਹ ਲੈ ਲਈ।
ਤੇ ਨਾਲੇ ਈਜ਼ੀ ਵੀ ਪੈਂਦਾ ਘਰੇ।
ਹਾਂ, ਘਰੇ ਕਰਕੇ ਈਜ਼ੀ ਪੈਂਦਾ, ਕਿਉਂਕਿ ਫਿਰ ਹੁਣ ਰੋਜ਼ ਤਾਂ ਸੂਟ ਹੁੰਦੇ ਨੇ ਪੁੱਤ, ਕਈ ਵਾਰ ਦੋ ਦੇਣੇ ਨੇ, ਕਈ ਵਾਰ ਇੱਕ, ਫਿਰ ਉਹਦੇ ਕਰਕੇ ਔਖਾ ਪੈਂਦਾ ਜਾਣਾ ਆਉਣਾ। ਫਿਰ ਆਪਾਂ ਨੂੰ ਘਰੇ ਹੀ ਲੈ ਲਈ। ਲਈ ਤਾਂ 5-6 ਮਹੀਨੇ ਹੋ ਗਏ, ਬਸ ਆਪਾਂ ਕਦੇ ਵੀ ਵੀਡੀਓ ਨਹੀਂ ਬਣਾਈ।
ਟਾਈਮ ਹੀ ਨਹੀਂ ਮਿਲਦਾ ਸੀ।
ਟਾਈਮ ਹੀ ਨਹੀਂ ਮਿਲਦਾ ਸੀਗਾ।
ਪਹਿਲਾਂ ਮੇਰੇ ਪੇਪਰ 'ਚ ਬਿਜ਼ੀ ਸੀਗੇ, ਫਿਰ ਪਾਪਾ ਬਿਮਾਰ ਹੋ ਗਏ।
ਮੈਂ ਕਿਹਾ ਚੱਲ ਅੱਜ ਮੈਂ ਇੰਟਰਲੋਕ ਕਰਦੀ ਸੀ, ਮੈਂ ਕਿਹਾ ਚੱਲ ਵੀਡੀਓ ਬਣਾ ਲਾਂ। ਆਹ ਦੇਖੋ, ਤੁਹਾਨੂੰ ਚਲਾ ਕੇ ਦਿਖਾਉਣ, ਬਿਲਕੁਲ ਆਵਾਜ਼ ਨਹੀਂ ਹੈਗੀ। ਆਪਾਂ ਨੇ ਜਿਹੜੀ ਅੰਬਰੇਲਾ ਮਸ਼ੀਨ ਲਈ, ਉਹ ਵੀ ਮਹਿਕ ਕੰਪਨੀ ਦੀ ਹੀ ਲਈ ਹੈ ਤੇ ਇਹ ਵੀ ਮਹਿਕ ਦੀ ਹੀ ਹੈ। ਪਰ ਦੁਕਾਨਦਾਰ ਸਾਨੂੰ ਕਹਿੰਦਾ ਸੀ ਵੀ ਇਹ ਮੋਟਰ ਵਾਲੀ ਲੈ ਲਓ, ਪਰ ਫਿਰ ਮੈਂ ਮੋਟਰ ਵਾਲੀ ਨਹੀਂ ਲਈ, ਕਿਉਂਕਿ ਕਈ ਵਾਰ ਲਾਈਟ ਨਹੀਂ ਹੁੰਦੀ, ਆਪਾਂ ਨੂੰ ਉੱਧਰੋਂ ਜ਼ਰੂਰਤ ਹੁੰਦੀ ਹੈ, ਇੰਟਰਲੋਕ ਕਰਕੇ ਸੂਟ ਦੇਣਾ ਹੁੰਦਾ। ਕਿਉਂਕਿ ਉੱਧਰ ਅੰਬਰੇਲਾ ਮਸ਼ੀਨ 'ਤੇ ਤਾਂ ਆਪਾਂ ਪੈਰ ਵੀ ਵਰਤ ਲਾਂਗੇ, ਇੱਧਰ ਫਿਰ ਇੰਟਰਲੋਕ ਵਾਲੀ ਮਸ਼ੀਨ ਦਾ ਔਖਾ ਹੋ ਜਾਂਦਾ। ਇਸ ਲਈ ਫਿਰ ਆਪਾਂ ਇਹ ਪੈਰਾਂ ਵਾਲੀ ਹੀ ਲਈ ਹੈ।
ਇਹਦਾ ਆਪਾਂ ਨੂੰ ਕੋਈ ਰੋਲ ਬਦਲਣ ਦਾ ਵੀ ਕੋਈ ਦਿੱਕਤ ਨਹੀਂ ਹੈਗੀ। ਆਪਾਂ ਕੇਰਾਂ ਆਪਾਂ ਨੂੰ ਪਤਾ ਲੱਗ ਜਾਏ ਧਾਗੇ ਕਿੱਥੇ ਪਾਉਣੇ ਨੇ। ਇਹਦਾ 22 ਜਗ੍ਹਾ ਤੇ ਧਾਗਾ ਪੈਂਦਾ ਤੇ ਆਪਾਂ ਬਸ ਇਹਨੂੰ ਗੱਠ ਦੇ ਕੇ ਧਾਗੇ ਨੂੰ ਅੱਗੇ ਜੋੜ ਸਕਦੇ ਹਾਂ। ਕਈ ਵਾਰ ਇਹਦਾ ਧਾਗਾ ਟੁੱਟ ਵੀ ਜਾਂਦਾ, ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਜਦੋਂ ਆਪਾਂ ਇੱਕ ਦੋ ਵਾਰ ਚਲਾਉਂਦੇ ਵੀ ਧਾਗਾ ਕਿਹੜੀ ਜਗ੍ਹਾ ਤੇ ਸਹੀ ਹੈ। ਪਹਿਲਾਂ ਮੈਨੂੰ ਇਹਦੀ ਵੀ ਸੂਈ ਸਾਈ ਬਦਲਣ ਦੀ ਦਿੱਕਤ ਪਊਗੀ, ਉਸ ਦਿਨ ਸੂਈ ਟੁੱਟ ਗਈ, ਅਸੀਂ ਸੂਈ ਵੀ ਬਦਲ ਲਈ ਆਪ ਹੀ, ਕੋਈ ਦਿੱਕਤ ਨਹੀਂ ਪਈ। ਪਹਿਲਾਂ ਪਹਿਲਾਂ ਡਰ ਲੱਗਦਾ ਹੁੰਦਾ ਵੀ ਪਤਾ ਨਹੀਂ ਚਲਾ ਪਾਵਾਂਗੇ ਜਾਂ ਨਹੀਂ। ਅੰਬਰੇਲਾ ਮਸ਼ੀਨ ਦੀ ਵੀ ਕੋਈ ਦਿੱਕਤ ਨਹੀਂ ਪਈ। ਇਹ ਕੰਪਨੀ ਜਿਹੜੀ ਬਹੁਤ ਵਧੀਆ ਹੈ, ਹੌਲੀਆਂ ਮਸ਼ੀਨਾਂ ਨੇ। ਐਸ਼ਵੀਰ ਕੀ ਕਰਦਾ ਪੁੱਤ?
ਪਤਾ ਨਹੀਂ ਮੰਮਾ।
ਅੱਛਾ, ਉਹ ਕਰਦੇ।
ਤੇ ਗਾਇਜ਼, ਹੁਣ ਇੱਧਰ ਦਾਦੀ ਮਾਂ ਮੰਮਾ ਦਾ ਸੂਟ ਸਿਉਂ ਰਹੇ ਨੇ ਤੇ ਆ ਵੀ ਆਪਾਂ ਅੰਬਰੇਲਾ ਮਸ਼ੀਨ ਲਿੱਤੀ ਆ ਮਹਿਕ ਕੰਪਨੀ ਦੀ। ਹਾਂਜੀ ਮੰਮਾ, ਸ਼ਾਇਦ ਆ ਗਈ ਲਾਈਟ। ਹਾਂਜੀ ਮੰਮਾ, ਦੇਖਦਾ। ਹਾਂਜੀ ਮੰਮਾ, ਮੈਂ ਦੇਖ ਕੇ ਆਇਆ, ਆ ਗਈ ਲਾਈਟ।
ਹੂੰ। ਦਾਦੀ ਦੇ ਹਜੇ ਪੈਰ ਹੀ ਲਾਏ ਹੋਏ ਨੇ। ਇੰਟਰਲੋਕ ਕਰਨ ਵਾਲੇ ਇਕੱਠੇ ਕਰਕੇ ਤੇ ਕੱਲ੍ਹ ਦੇ
ਕਰੇ ਹੋਏ ਨੇ ਜਾਂ ਕੀਤੇ ਆ ਹਲੇ?
ਕਰਤੇ। ਅੱਛਾ। ਆ ਤੇਰਾ ਉਹ ਕਰਤਾ।
ਅਮਾ ਵੀ ਦਿਖਾਇਓ ਕਿੱਦਾਂ ਦਾ ਬਣਿਆ।
ਸੌਰੀ, ਕੀ?
ਟੌਪ।
ਟੌਪ।
ਹਾਂ।
ਟੌਪ ਇਹ ਵੀ ਕਰਤਾ। ਸੂਟ ਸੀ ਕਿਸੇ ਦੇ ਆ ਵਿੱਚ ਕੁੜਤੇ ਪਜਾਮੇ ਨੇ।
ਅੱਛਾ।
ਤਿੰਨ ਚਾਰ ਹੋਏ ਪਏ ਤੇ ਮੈਂ ਕੱਲ੍ਹ ਵੀ ਨਹੀਂ ਕੀਤੇ, ਮੈਂ ਕਿਹਾ ਚੱਲ ਅੱਜ ਇੰਟਰਲੋਕ ਕਰਦਾ।
ਮੇਰੀ ਰੈੱਡ ਕਲਰ ਦੀ ਕੁਰਤੀ ਹੋ ਗਈ ਪੂਰੀ?
ਨਾ, ਕਿੱਥੇ, ਉਹਦੇ ਨਾਲ ਦੀ ਰੀਲ ਖਤਮ ਹੋ ਗਈ, ਰੀਲ ਲੈ ਕੇ ਆਉਣੀ ਪਊ। ਰੰਗ ਹੀ ਨਹੀਂ ਮਿਲੇ ਸੇਮ, ਮੂਰੀਆਂ ਰਹਿੰਦੀਆਂ ਨੇ। ਉਹ ਤੇ ਲੈਸਾਂ ਲੂਸਾਂ ਜਿਹੀਆਂ ਤਾਂ ਲਾਤੀਆਂ ਦਾਦੀ ਮਾਂ ਨੇ, ਮੂਰੀਆਂ ਰਹਿੰਦੀਆਂ ਨੇ। ਚਲੋ ਠੀਕ ਹੈ ਜੀ, ਅੱਜ ਦੇ ਵਲੌਗ ਦਾ ਕਰਦੇ ਐਂਡ ਇੱਥੇ। ਓਕੇ ਬਾਏ, ਫਿਰ ਮਿਲਾਂਗੇ ਕਿਸੇ ਨਿਊ ਵਲੌਗ ਦੇ ਨਾਲ।
ਓਕੇ ਬਾਏ ਗਾਇਸ, ਫਿਰ ਮਿਲਾਂਗੇ ਆਪਣੇ ਨਿਊ ਵਲੌਗ ਵਿੱਚ। ਬਾਏ।